ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TV 20 APNA CHANNEL। ਤੁਹਾਨੂੰ ਦੱਸ ਦਈਏ ਕਿ SGS ਖਾਲਸਾ ਸੀਨੀਅਰ ਸੈਕੰਡਰੀ ਸਕੂਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਚੱਲ ਰਹੀਆਂ ਜ਼ੋਨਲ ਸਕੂਲ ਖੇਡਾਂ ਸਮਾਪਤ ਹੋ ਗਈਆਂ ਹਨ, ਜਿਨ੍ਹਾਂ ਦੇ ਅੰਤਿਮ ਦਿਨ ਖਿਡਾਰੀਆਂ ਨੂੰ ਆਸ਼ੀਰਵਾਦ ਦੇਣ ਲਈ ਸਕੂਲ ਮੁਖੀ ਅਤੇ ਜ਼ੋਨਲ ਪ੍ਰਧਾਨ ਪ੍ਰਿੰਸੀਪਲ ਸੁਖਪਾਲ ਕੌਰ ਵਾਲੀਆ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਉਹਨਾਂ ਕਿਹਾ ਕਿ ਇਹਨਾਂ ਖੇਡਾਂ ਨੂੰ ਸੰਪੂਰਨ ਕਰਵਾਉਣ ਲਈ ਸਕੂਲਾਂ ਦੇ ਪੀਟੀਆਈ ਅਤੇ ਡੀਪੀਆਈ ਸਾਹਿਬਾਨ ਨੇ ਵਿਸ਼ੇਸ਼ ਯੋਗਦਾਨ ਪਾਇਆ ਹੈ। ਇਸ ਤੋਂ ਬਿਨਾਂ ਉਹਨਾਂ ਜੇਤੂ ਟੀਮਾਂ ਨੂੰ ਮੁਬਾਰਕਬਾਦ ਦਿੰਦੇ ਹੋਏ ਭਵਿੱਖ ਵਿੱਚ ਸਖਤ ਮਿਹਨਤ ਲਈ ਜੁਟ ਜਾਣ ਦੀ ਪ੍ਰੇਰਣਾ ਦਿੱਤੀ ਅਤੇ ਮੁਕਾਬਲੇ ਤੋਂ ਬਾਹਰ ਹੋਈਆਂ ਟੀਮਾਂ ਨੂੰ ਅਗਲੇ ਸਾਲ ਹੋਰ ਸਖਤ ਮਿਹਨਤ ਕਰਨ ਦੀ ਹਦਾਇਤ ਕੀਤੀ। ਇਸ ਸੰਬੰਧੀ ਜ਼ੋਨਲ ਸਕੱਤਰ ਅਸ਼ੋਕ ਕੁਮਾਰ ਨੇ ਦੱਸਿਆ ਕਿ ਮੁੰਡਿਆਂ ਦੇ 14 ਸਾਲ ਉਮਰ ਵਰਗ ਵਿੱਚ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਲੋਧੀਪੁਰ ਦੀ ਟੀਮ ਨੇ ਪਹਿਲਾ ਸਥਾਨ, 17 ਸਾਲ ਉਮਰ ਵਰਗ ਵਿੱਚ ਸ਼੍ਰੀ ਕੀਰਤਪੁਰ ਸਾਹਿਬ ਨੇ ਪਹਿਲਾ, ਜਦਕਿ 19 ਸਾਲ ਉਮਰ ਵਰਗ ਵਿੱਚ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਲੋਧੀਪੁਰ ਨੇ ਜਿੱਤ ਪ੍ਰਾਪਤ ਕੀਤੀ ਹੈ। ਇਸੇ ਤਰ੍ਹਾਂ ਕੁੜੀਆਂ ਦੇ ਮੁਕਾਬਲਿਆਂ ਵਿੱਚ 14 ਸਾਲ ਉਮਰ ਵਰਗ ਵਿੱਚ ਸ਼੍ਰੀ ਕੀਰਤਪੁਰ ਸਾਹਿਬ, 17 ਅਤੇ 19 ਸਾਲ ਉਮਰ ਵਰਗ ਵਿੱਚ ਸ਼੍ਰੀ ਕੀਰਤਪੁਰ ਸਾਹਿਬ ਦੀਆਂ ਟੀਮਾਂ ਨੇ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ। ਉਹਨਾਂ ਸਾਰੀਆਂ ਜੇਤੂ ਟੀਮਾਂ ਨੂੰ ਵਧਾਈ ਦਿੰਦਿਆਂ ਕਿਹਾ ਕਿ ਖਿਡਾਰੀਆਂ ਨੇ ਬਿਹਤਰੀਨ ਜਜ਼ਬੇ ਨਾਲ ਖੇਡ ਦਿਖਾਈ ਅਤੇ ਅਗਲੇ ਪੱਧਰ ਤੇ ਵੀ ਇਹਨਾਂ ਤੋਂ ਵਧੀਆ ਪ੍ਰਦਰਸ਼ਨ ਦੀ ਉਮੀਦ ਹੈ। ਇਸ ਮੌਕੇ ਕੋਚ ਭੁਪਿੰਦਰ ਸਿੰਘ ਮੱਟੂ, ਸ਼ਮਸ਼ੇਰ ਸਿੰਘ, ਸੁਰਜੀਤ ਸਿੰਘ, ਰਣਜੀਤ ਸਿੰਘ, ਅਮਰਜੀਤ ਸਿੰਘ ਪਾਲ, ਗੁਰਿੰਦਰ ਸਿੰਘ ਕੰਦੋਲਾ, ਸਤਨਾਮ ਸਿੰਘ, ਅਮਰਜੀਤ ਸਿੰਘ ਲਾਡੀ, ਪ੍ਰਦੀਪ ਸਿੰਘ ਬਾਸੋਵਾਲ, ਸਰਬਜੀਤ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਖਿਡਾਰੀ ਮੌਜੂਦ ਸਨ।
ਹਾਂਜੀ, ਜ਼ਿਲ੍ਹਾ ਸਿੱਖਿਆ ਅਫਸਰ ਦੀ ਹਦਾਇਤ ਅਨੁਸਾਰ ਮੈਡਮ ਕੋਆਰਡੀਨੇਟਰ ਮੈਡਮ ਸ਼ਰਨਜੀਤ ਕੌਰ ਜੀ ਦੀ ਅਗਵਾਈ ਦੇ ਵਿੱਚ ਇਹ ਜ਼ੋਨਲ ਖੇਡਾਂ ਅਨੰਦਪੁਰ ਸਾਹਿਬ ਦੀਆਂ ਸਾਡੇ ਸਕੂਲ ਵਿੱਚ 4 ਅਗਸਤ ਤੋਂ ਚੱਲ ਰਹੀਆਂ ਔਰ ਬੜੀ ਵਧੀਆ ਢੰਗ ਦੇ ਨਾਲ ਸਾਰੇ ਹੀ ਡੀਪੀ ਸਾਹਿਬਾਨ, ਲੈਕਚਰਰ ਸਾਹਿਬਾਨ ਨੇ ਬੜੀ ਮਿਹਨਤ ਦੇ ਨਾਲ ਜਿੱਥੇ ਟੀਮਸ ਤਿਆਰ ਕੀਤੀਆਂ ਸੀ, ਇਹ ਖੇਡਾਂ ਵੀ ਸਿਰੇ ਚੜ੍ਹਾਈਆਂ, ਜਿਹਦੇ ਲਈ ਸਾਡੇ ਜ਼ੋਨਲ ਸਕੱਤਰ ਅਸ਼ੋਕ ਕੁਮਾਰ ਜੀ, ਵਿੱਤ ਸਕੱਤਰ ਸਰਦਾਰ ਗੁਰਿੰਦਰ ਸਿੰਘ ਜੀ ਕੰਦੋਲਾ, ਮੇਰੇ ਸਕੂਲ ਦੇ ਡੀਪੀ ਸਤਨਾਮ ਸਿੰਘ ਜੀ, ਇਹਨਾਂ ਨੇ ਬੜੀ ਮਿਹਨਤ ਦੇ ਨਾਲ ਇਹ ਸਾਰਾ ਖੇਡਾਂ ਦਾ ਜਿਹੜਾ ਰੂਪ ਰੇਖਾ ਹੈ ਤਿਆਰ ਕੀਤੀ ਤੇ ਬਹੁਤ ਅੱਛੇ ਢੰਗ ਦੇ ਨਾਲ ਇਹ ਨੇਪਰੇ ਚੜ੍ਹੀਆਂ। ਸਾਰਿਆਂ ਨੂੰ ਮੈਂ ਇਹਦੇ ਲਈ ਵਧਾਈ ਦੇਣਾ ਚਾਹੂੰਗੀ। ਤੇ ਬਾਰਿਸ਼ ਹੋਣ ਕਰਕੇ ਸਾਡੇ ਅੰਡਰ 19 ਕਬੱਡੀ ਦੇ ਮੈਚ ਹੈ ਜਿਹੜੇ ਉਹ ਪੋਸਟਪੋਨ ਹੁੰਦੇ ਆ ਰਹੇ ਸੀ, ਜੋ ਕਿ ਅੱਜ ਹੈ ਉਹ ਪੂਰੇ ਹੋਏ ਹੈ ਤੇ ਆਦਰਸ਼ ਸਕੂਲ ਦੀ ਟੀਮ ਵਿਨਰ ਰਹੀ ਹੈ। ਬਹੁਤ ਹੀ ਦਿਲਚਸਪ ਮੈਚ ਸੀਗਾ ਕਿਉਂਕਿ ਬੱਚਿਆਂ ਨੇ ਔਰ ਇਹਨਾਂ ਦੇ ਕੋਚ ਸਾਹਿਬਾਨ ਨੇ ਬਹੁਤ ਮਿਹਨਤ ਨਾਲ ਇਹਨਾਂ ਨੂੰ ਤਿਆਰੀ ਕਰਵਾਈ ਤੇ ਬੜੇ ਵਧੀਆ ਢੰਗ ਦੇ ਨਾਲ ਇਹ ਗੇਮਾਂ ਨੇਪਰੇ ਚੜ੍ਹੀਆਂ। ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਵੀ ਮਹਿਸੂਸ ਹੋ ਰਹੀ ਹੈ ਕਿ ਸਾਨੂੰ ਕਬੱਡੀ ਟੂਰਨਾਮੈਂਟ ਦਾ ਜ਼ਿਲ੍ਹਾ ਹੈ ਜਿਹੜਾ ਉਹ ਵੀ ਮਿਲਿਆ ਹੈ ਤੇ ਉਹ ਵੀ ਸਾਡੇ ਸਕੂਲ ਦੇ ਵਿੱਚ ਹੀ ਜ਼ਿਲ੍ਹਾ, ਜਲਦ ਹੀ ਇਹਦੀਆਂ ਡੇਟਸ ਹੈ ਜਿਹੜੀਆਂ ਅਨਾਉਂਸ ਹੋਣਗੀਆਂ ਤੇ ਜ਼ਿਲ੍ਹੇ ਦਾ ਕੰਪੀਟੀਸ਼ਨ ਵੀ ਸਾਡੇ ਸਕੂਲ ਵਿੱਚ ਹੋਏਗਾ। ਸਾਡੇ ਜ਼ੋਨ ਦੇ ਵਿੱਚ ਮਿਡਲ, ਹਾਈ ਤੇ ਸੀਨੀਅਰ ਸੈਕੰਡਰੀ ਸਕੂਲਸ ਦੀ ਗਿਣਤੀ ਆਪਾਂ ਦੇਖੀਏ ਤਾਂ ਲਗਭਗ 40 ਹੈ ਤੇ ਵੱਖ-ਵੱਖ ਖੇਡਾਂ ਦੇ ਵਿੱਚ ਇਹ 40 ਦੇ ਕਰੀਬ ਸਕੂਲਾਂ ਨੇ ਭਾਗ ਲਿਆ ਸੀ।
ਬੱਚਿਆਂ ਦਾ ਬਹੁਤ ਵਧੀਆ ਰੁਝਾਨ ਹੈ। ਸਕੂਲ ਦੇ ਵਿੱਚ ਕਰਵਾਉਣ ਦੇ ਲਈ ਮੈਂ ਜ਼ਿਆਦਾ ਇੱਛੁਕ ਇਸ ਕਰਕੇ ਹੁੰਦੀ ਹਾਂ ਕਿ ਸਕੂਲ ਦੇ ਬਾਕੀ ਵਿਦਿਆਰਥੀ ਵੀ ਹੈ ਜਿਹੜੇ, ਉਹ ਇਹਨਾਂ ਖੇਡਾਂ ਨੂੰ ਦੇਖਦੇ ਹੈ ਤੇ ਉਹਨਾਂ ਵਿੱਚ ਵੀ ਉਤਸ਼ਾਹ ਪੈਦਾ ਹੁੰਦਾ ਹੈ ਕਿ ਅਸੀਂ ਵੀ ਜ਼ਰੂਰ ਕਿਸੇ ਨਾ ਕਿਸੇ ਖੇਡ ਵਿੱਚ ਭਾਗ ਲਈਏ। ਬਹੁਤ ਸਾਰੇ ਖਿਡਾਰੀ ਮੇਰੇ ਸਕੂਲ ਦੇ ਹੈ, ਬਟ ਜਿਹੜੇ ਨਹੀਂ ਵੀ ਭਾਗ ਲੈਂਦੇ, ਉਹਨਾਂ ਨੂੰ ਵੀ ਉਤਸ਼ਾਹ ਮਿਲਦਾ ਹੈ ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਫਾਈਨਲ ਮੈਚ ਹੈ, ਅਸੀਂ ਉਹਨਾਂ ਨੂੰ ਦਿਖਾਈਏ ਤਾਂ ਕਿ ਵੱਧ ਤੋਂ ਵੱਧ ਬੱਚੇ ਹੈ ਜਿਹੜੇ ਉਹ ਖੇਡਾਂ ਦੇ ਵੱਲ ਪਾਸੇ ਜਾਣ।
ਆਇਆ, ਆਇਆ।
5 ਮਿੰਟ ਬਾਕੀ, ਲਾਸਟ 5 ਮਿੰਟ।